ਪੰਜਾਬ ਦੇ ਰੋਪੜ ਤੋਂ ਕੈਨੇਡਾ ਸਟੂਡੈਂਟ ਵੀਜ਼ਾ ਉੱਤੇ ਆਈ ਤਨਵੀਰ ਕੌਰ ਨੇ ਜਦੋਂ ਟਰੱਕ ਡਰਾਈਵਰੀ ਸ਼ੁਰੂ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਤਾਂ ਉਹਨਾਂ ਨੂੰ ਇੱਕ ਮਿਹਣਾ ਸੁਣਨ ਨੂੰ ਮਿਲਿਆ ਤਨਵੀਰ ਦੱਸਦੇ ਹਨ ਟਰੱਕ ਤੇ ਲਾਉਣ ਵਾਲੇ ਆਪਣੇ ਹੀ ਲੋਕਾਂ ਨੇ ਮਿਹਣਾ ਮਾਰਿਆ ਸੀ ਹੁਣ ਇਹ ਕੁੜੀ ਸਾਨੂੰ ਟਰੱਕ ਡਰਾਈਵਰੀ ਸਿਖਾਏਗੀ ਔਰ ਤਨਵੀਰ ਨੇ ਹਾਰ ਨਹੀਂ ਮੰਨੀ ਅਤੇ ਉੱਤਰੀ ਅਮਰੀਕਾ ਦੇ ਮੁਸ਼ਕਲ ਵਾਤਾਵਰਨ ਵਿੱਚ ਵੀ ਟਰੱਕ ਡਰਾਈਵਰੀ ਜਿਹਾ ਜੋਖਮ ਭਰਿਆ ਕੀਤਾ ਜਾਰੀ ਰੱਖਿਆ ਤਨਵੀਰ कौर ਕੈਨੇਡਾ ਦੇ ਬ੍ਰੈਂਪਟਨ ਸ਼ਹਿਰ ਵਿੱਚ ਰਹਿੰਦੀ ਹੈ ਬ੍ਰੈਂਪਟਨ ਸ਼ਹਿਰ ਪੰਜਾਬ ਪ੍ਰਵਾਸੀ ਵਿਦਿਆਰਥੀਆਂ ਦਾ ਗੜ ਮੰਨਿਆ ਜਾਂਦਾ ਹੈ ਤਨਵੀਰ ਨੇ ਅਮੇਰਿਕਾ ਦੀ ਪੜ੍ਹਾਈ ਪੰਜਾਬ ਵਿੱਚ ਕੀਤੀ ਉਹ 2017 ਵਿੱਚ ਪੰਜਾਬ ਤੋਂ ਕੈਨੇਡਾ ਆ ਗਈ ਸੀ ਹੁਣ ਉਹ ਕੈਨੇਡਾ ਦੀ ਨਾਗਰਿਕ ਹੈ ਟਰੱਕ ਡਰਾਈਵਰ ਕਿਤੇ ਵੱਲ ਆਪਣੇ ਝੁਕਾ ਅਤੇ ਚਾਹ ਬਾਰੇ ਤਨਵੀਰ ਦੱਸਦੀ ਹੈ ਮੇਰੇ ਪਿਤਾ ਟਰੱਕ ਡਰਾਈਵਰ ਸਨ ਪਹਿਲਾਂ ਸਾਡੇ ਆਪਣੇ ਟਰੱਕ ਸਨ ਮੈਂ ਇਹ ਕਹਿ ਸਕਦੀ ਹਾਂ ਕਿ ਟਰੱਕ ਡਰਾਈਵਰੀ ਮੇਰੇ ਖੂਨ ਵਿੱਚ ਹੈ ਤਨਵੀਰ ਦੇ ਪਿਤਾ ਦਾ ਸਬੰਧ ਟਰਾਂਸਪੋਰਟ ਨਾਲ ਰਿਹਾ ਹੈ ਉਹਨਾਂ ਨੇ ਕਾਫੀ ਸਮੇਂ ਤੱਕ ਭਾਰਤ ਵਿੱਚ ਟਰੱਕ ਡਰਾਈਵਰ ਦੇ ਤੌਰ ਉਤੇ ਕੰਮ ਕੀਤਾ ਫਿਲਹਾਲ ਤਨਵੀਰ ਦੇ ਪਿਤਾ ਰੋਪੜ ਵਿੱਚ ਸਰਕਾਰੀ ਨੌਕਰੀ ਕਰਦੇ ਹਨ ਪਿਛਲੇ 5 ਸਾਲਾਂ ਤੋਂ ਕਿਤੇ ਵਿੱਚ ਜੁੜੀ ਤਨਵੀਰ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਪਰ ਉਹਨਾਂ ਨੇ ਕਦੇ ਵੀ ਆਪਣਾ ਹੌਸਲਾ ਨਹੀਂ ਹਾਰਿਆ ਰਾਕਨ ਨਾਲ ਆਪਣੇ ਮੋਹ ਬਾਰੇ ਉਹ ਦੱਸਦੇ ਹਨ ਕਿ ਟਰੱਕ ਹੀ ਉਹਨਾਂ ਦਾ ਘਰ ਸੀ ਅਤੇ ਲੋਕ ਉਹਨਾਂ ਨੂੰ ਕਿਹਾ ਕਰਦੇ ਸੀ ਕਿ تنویر ਹੁਣ ਤੂੰ ਆਪਣੇ ਘਰ ਦਾ ਸਮਾਨ ਵੀ ਟਰੱਕ ਵਿੱਚ ਹੀ ਰੱਖ ਲੈ تنویر ਦੱਸਦੇ ਹਨ ਕਿ ਲਾਇਸੈਂਸ ਲੈਣ ਤੋਂ ਬਾਅਦ ਉਸਨੇ ਕਈ ਸਾਲ ਤੱਕ ਕੈਨੇਡਾ ਤੋਂ ਅਮਰੀਕਾ ਸਮਾਨ ਲੈ ਕੇ ਜਾਣ ਦਾ ਪੈੜਾ ਤੈਅ ਕੀਤਾ ਹੈ تنویر ਘਰ ਮੁਤਾਬਕ ਉਸ ਦੇ ਘਰ ਵਾਲੇ ਤਾਂ ਮੰਨ ਗਏ ਪਰ ਕਈ ਰਿਸ਼ਤੇਦਾਰਾਂ ਨੂੰ ਅਜੇ ਵੀ ਉਸ ਦਾ ਕੀਤਾ ਪਸੰਦ ਨਹੀਂ ਹੈ ਪਰੰਤੂ ਉਹ ਆਪਣੇ ਕੀਤੇ ਤੋਂ ਖੁਸ਼ ਹੈ ਯਾਦ ਰਹਿ ਕਿ ਕੈਨੇਡਾ ਦੀਆਂ 10 ਖਤਰਨਾਕ ਨੌਕਰੀਆਂ ਵਿੱਚੋਂ ਟਰੱਕ ਡਰਾਈਵਰੀ ਵੀ ਇੱਕ ਸ਼ਾਮਲ ਹੈ। ਆਪਣੀਆਂ ਰੋਜ਼ਾਨਾ ਦੀਆਂ ਜ਼ਿੰਮੇਵਾਰੀਆਂ ਬਾਰੇ ਉਹ ਦੱਸਦੇ ਹਨ। ਸਭ ਤੋਂ ਪਹਿਲਾਂ ਅਸੀਂ ਪ੍ਰੀ-ਟਿਪਿੰਗ ਕਰਦੇ ਹਾਂ ਜਿਸ ਵਿੱਚ ਟਰੱਕ ਦੀਆਂ ਲਾਈਟਾਂ, ਟਾਇਰਾਂ ਵਿੱਚ ਹਵਾ ਤੇ ਹੋਰ ਚੀਜ਼ਾਂ ਚੈੱਕ ਕਰਦੇ ਹਾਂ। ਉਹ ਦੱਸਦੇ ਹਨ ਪੇਸ਼ੇਵਰ ਡਰਾਈਵਰ ਦੇ ਵਜੋਂ ਉਹਨਾਂ ਨੂੰ ਆਪਣੇ ਨਾਲ-ਨਾਲ ਹੋਰਾਂ ਦਾ ਧਿਆਨ ਵੀ ਰੱਖਣਾ ਪੈਂਦਾ ਹੈ। ਆਪਣਾ ਇੱਕ ਮੁਸ਼ਕਲ ਭਰਿਆ ਤਜਰਬਾ ਸਾਂਝਾ ਕਰਦੇ ਹਾਂ ਉਹ ਦੱਸਦੇ ਹਨ ਕਿ ਮੌਸਮ ਕਰਕੇ ਕਈ ਵਾਰ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਕਿ ਬਰਫ਼ ਬਾਰੀ ਸਮੇਂ ਅਕਸਰ ਟਰੱਕ ਤਿਲਕੇ ਜਾਂਦਾ ਹੈ। ਬਹੁਤ ਹੀ ਧਿਆਨ ਨਾਲ ਇਸ ਨੂੰ ਚਲਾਉਣਾ ਪੈਂਦਾ ਹੈ ਅਤੇ ਕਈ ਵਾਰ ਛੋਟੀ ਜਿਹੀ ਗਲਤੀ ਵੀ ਬਹੁਤ ਮਹਿੰਗੀ ਪੈ ਜਾਂਦੀ ਹੈ। ਇੱਕ ਵਾਰੀ ਮੈਂ ਅਮਰੀਕਾ ਤੋਂ ਕੈਨੇਡਾ ਆ ਰਹੀ ਸੀ। ਡੀਟ੍ਰੋਇਟ ਮਸ਼ੀਨਗਨ ਵਿੱਚ ਬਲੈਕ ਆਈਸ ਹੁੰਦੀ ਹੈ। ਉੱਥੇ ਟਰੱਕ ਦੀ ਰਫ਼ਤਾਰ ਮੈਂ 15 ਕਿਲੋਮੀਟਰ ਪ੍ਰਾ ਹਾਅਰ ਸੀ। ਔਰ ਫਿਰ ਵੀ ਬਲੈਕ ਆਈਸ ਕਰਕੇ ਉਹਨਾਂ ਦਾ ਟਰੱਕ ਸੱਜੇ ਪਾਸੇ ਵੱਲ ਘੁੰਮ ਗਿਆ। ਬਹੁਤ ਮੁਸ਼ਕਲ ਨਾਲ ਮੈਂ ਟਰੱਕ ਸੰਭਾਲਿਆ ਅਤੇ ਮੋੜ ਸੜਕ ਉਤੇ ਆਈ। ਤਾਂ ਨਵੀਰ ਨੇ ਦਸਿਆ ਅਕਸਰ ਟਰੱਕ ਵਿੱਚ ਉਹ ਗੱਲੀ ਹੀ ਹੁੰਦੀ ਹੈ ਇਸ ਕਰਕੇ ਇਹਨਾਂ ਚੁਣੌਤੀਆਂ ਵਾਲਾ ਟਰੈਕਟਰ ਆ ਵੀ ਆਪੇ ਹੀ ਕਰਨਾ ਪੈਂਦਾ ਹੈ ਪਿਛਲੇ 5 ਸਾਲਾਂ ਤੋਂ ਡਰਾਈਵਰੀ ਦੇ ਕਿਤੇ ਨਾਲ ਜੁੜੀ ਤਾਂ ਨਵੀਰ ਦੱਸਦੀ ਹੈ ਬਚਪਨ ਤੋਂ ਉਹਨਾਂ ਨੂੰ ਡਰਾਈਵਰੀ ਨਾਲ ਮੋਹ ਸੀ ਜਦੋਂ ਟਰੱਕ ਡਰਾਈਵਰੀ ਬਾਰੇ ਘਰਦਿਆਂ ਨੂੰ ਦੱਸਿਆ ਤਾਂ ਅਨਵੀਰ ਕੌਰ ਮੁਤਾਬਕ ਹੋਟਲ ਦੀ ਨੌਕਰੀ ਛੱਡ ਕੇ ਉਸਨੇ ਟਰੱਕ ਡਰਾਈਵਰ ਲਾਇਸੈਂਸ ਲੈਣ ਬਾਰੇ ਸੋਚਿਆ ਤਾਂ ਉਹਨਾਂ ਦੇ ਘਰਦਿਆਂ ਨੇ ਅਜੀਹਾ ਕਰਨ ਤੋਂ ਇਨਕਾਰ ਕਰ ਦਿੱਤਾ ਖਾਸ ਕਰਕੇ ਉਹਨਾਂ ਦੇ ਪਿਤਾ ਨੇ ਉਹਨਾਂ ਦੇ ਪਿਤਾ ਦੀ ਦਲੀਲ ਸੀ ਕੁੜੀਆਂ ਲਈਏ ਕਿ ਤਾ ਠੀਕ ਨਹੀਂ ਹੈ ਕਿਉਂਕਿ ਇਹ ਪੁਰਸ਼ ਪ੍ਰਧਾਨ ਕੀਤਾ ਹੈ ਪਰ ਆਖਰਕਾਰ ਤਨਵੀਰ ਦੀ ਜਿੱਤ ਤੋਂ ਬਾਅਦ ਉਹਨਾਂ ਦੇ ਪਿਤਾ ਮੰਨ ਗਏ ਅਤੇ ਟਰੱਕ ਦਾ ਲਾਇਸੈਂਸ ਲੈਣ ਦੀ ਆਗਿਆ ਦੇ ਦਿੱਤੀ BBC ਨਾਲ ਗੱਲਬਾਤ ਕਰਦਿਆਂ ਤਨਵੀਰ ਕੌਰ ਦੱਸਦੀ ਹੈ ਕਿ ਕੁਮਾਨਤਰੀ ਵਿਦਿਆਰਥੀ ਦੇ ਤੌਰ ਉਤੇ ਉਹਨਾਂ ਨੇ ਸ਼ੁਰੂ ਵਿੱਚ ਹੋਟਲ ਵਿੱਚ ਕੰਮ ਕੀਤਾ ਤਨਵੀਰ ਦੱਸਦੇ ਹਨ ਕਿ ਜਿਸ ਹੋਟਲ ਵਿੱਚ ਉਹ ਕੰਮ ਕਰਦੇ ਉੱਥੇ ਅਕਸਰ ਟਰੱਕ ਆ ਕੇ ਰੁਕਦੇ ਸਨ ਇਸ ਕਰਕੇ ਟਰੱਕਾਂ ਨੂੰ ਨੇੜੇੋਂ ਦੇਖਣ ਅਤੇ ਡਰਾਈਵਰੀ ਦੀਆਂ ਦਿਲਚਸਪ ਗੱਲਾਂ ਸੁਣ ਕੇ ਉਹ ਇਸ ਕਿੱਤੇ ਵੱਲ ਖਿੱਚੀ ਆਈ ਤਨਵੀਰ ਦੱਸਦੇ ਹਨ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਕਿਹਾ ਸੀ ਕਿ ਇਹ ਮਰਦ ਪ੍ਰਧਾਨ ਕੀਤਾ ਹੈ ਅਤੇ ਇਸ ਵਿੱਚ ਕੁੜੀਆਂ ਨੂੰ ਮਰਦ ਕਰੇ ਵੀ ਪ੍ਰਵਾਨਗੀ ਨਹੀਂ ਦੇਣਗੇ ਉਹ ਦੱਸਦੇ ਹਨ ਕਿ ਉਹਨਾਂ ਨੂੰ ਸ਼ੁਰੂਆਤ ਵਿੱਚ ਕਾਫੀ ਮੁਸ਼ਲਾਂ ਦਾ ਸਾਹਮਣਾ ਕਰਨਾ ਪਿਆ ਆਪਣਾ ਤਜਰਬਾ ਸਾਂਝਾ ਕਰਦੇ ਹਨ ਉਹ ਦੱਸਦੇ ਹਨ ਸ਼ੁਰੂਆਤ ਵਿੱਚ ਮੈਨੂੰ ਪ੍ਰਵਾਨਗੀ ਨਹੀਂ ਮਿਲੀ ਪਰ ਹੌਲੀ-ਹੌਲੀ ਹੁਣ ਹੋਰ ਕੁੜੀਆਂ ਵੀ ਇਸ ਕਿਤੇ ਵੱਲ ਆ ਰਹੀਆਂ ਹਨ ਉਹ ਕਹਿੰਦੇ ਹਨ ਕਿ ਇਸ ਕਿਤੇ ਵਿੱਚ ਤੁਸੀਂ ਆਪਣੇ ਬੌਸ ਹੋ ਉਹ ਦੱਸਦੇ ਹਨ ਮੇਰੇ ਲਈ ਆਮਦਨ ਬਹੁਤ ਮਾਇਨੇ ਰੱਖਦੀ ਹੈ ਮੈਂ ਚਾਹੁੰਦੀ ਸੀ ਕਿ ਛੇਤੀ ਤੋਂ ਛੇਤੀ ਜਾਂ ਤੇ ਸਥਿਰ ਹਾਲਾਤ ਵਿੱਚ ਆਵਾਂ ਇਹ ਵੀ ਇਸ ਕਿਤੇ ਵਿੱਚ ਆਉਣ ਦਾ ਮੁੱਖ ਕਾਰਨ ਸੀ ਟਰੱਕ ਡਰਾਈਵਰੀ ਦੇ ਦਿੱਤੇ ਤੋਂ ਹੁੰਦੀ ਆਮਦਨ ਬਾਰੇ ਉਹ ਦੱਸਦੇ ਹਨ ਕਿ ਇੱਕ ਡਰਾਈਵਰ ਆਉਤਾਨ 5000 ਡਾਲਰ ਕਮਾ ਲੈਂਦਾ ਹੈ ਅਤੇ ਜੇਕਰ ਆਪਣਾ ਟਰੱਕ ਹੋਵੇ ਤਾਂ ਇਹ ਰਕਮ ਵੱਧ ਹੋ ਵੀ ਹੋ ਸਕਦੀ ਹੈ। ਉਹ ਦੱਸਦੇ ਹਨ ਸੋਸ਼ਲ ਮੀਡੀਆ ਉੱਤੇ ਵੀਡੀਓ ਪਾਉਣ ਦਾ ਮਕਸਦ ਹੋਰ ਕੁੜੀਆਂ ਨੂੰ ਇਸ ਖੇਤੇ ਵੱਲ ਆਉਣ ਲਈ ਪ੍ਰੇਰਿਤ ਕਰਨਾ ਹੈ। ਤਨਵੀਰ ਕੌਰ ਦੱਸਦੇ ਹਨ ਕੈਨੇਡਾ ਦੇ ਟਰੱਕਾਂ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਹਨ। ਇਸ ਕਰਕੇ ਸਫ਼ਰ ਦੌਰਾਨ ਟਰੱਕ ਹੀ ਘਰ ਬਣ ਜਾਂਦਾ ਹੈ। ਤਨਵੀਰ ਨੇ ਦੱਸਿਆ ਪੈਸੇ ਇਸ ਖੇਤੇ ਵਿੱਚ ਜ਼ਿਆਦਾ ਜ਼ਰੂਰ ਹੈ। ਪਰਿਵਾਰ ਤੋਂ ਕਈ ਦਿਨ ਤੱਕ ਦੂਰ ਰਹਿਣ ਕਾਰਨ ਇਕੱਲਾ ਦਾ ਕਈ ਵਾਰ ਮਾਨਸਿਕ ਤੌਰ ਉਤੇ ਬਹੁਤ ਰੰਗ ਕਰਦੀ ਹੈ